ਦੋਸਤੋ, ਕਿਸਾਨ ਅੰਦੋਲਨ 'ਚ ਇਸ ਟਾਈਮ ਖਨੌਰੀ ਬਾਰਡਰ ਤੇ ਆ, ਜਿਹੜਾ 13 ਫਰਵਰੀ ਤੋਂ ਲਗਾਤਾਰ ਚੱਲ ਰਿਹਾ ਵਾ। ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਦਾ ਅੱਜ 18ਵਾਂ ਦਿਨ ਵਾ। ਸਿਹਤ ਬਹੁਤ ਕਮਜ਼ੋਰ ਹੋ ਚੁੱਕੀ ਆ, ਸਿਰਫ ਪਾਣੀ ਪਾਣੀ ਦੇ ਸਿਰ ਤੇ ਆ। ਤੇ ਅੱਜ ਪਿਛਲੇ 2-3 ਦਿਨ ਤੋਂ ਬਹੁਤ ਵੱਡਾ ਇੱਥੇ ਜਨ ਅੰਦੋਲਨ, ਹਰਿਆਣਾ, ਪੰਜਾਬ, ਹੋਰ ਸਟੇਟਾਂ ਤੋਂ ਵੀ ਸੰਗਤ ਆ ਰਹੀ ਆ। ਅੱਜ ਸੰਯੁਕਤ ਮੋਰਚੇ ਦੇ ਟਿਕੈਤ ਜੀ, ਲੱਖੋਵਾਲ ਜੀ, ਹੋਰ ਵੀ ਜਥੇਬੰਦੀਆਂ ਪਤਾ ਲੈਣ ਆ ਰਹੀਆਂ ਨੇ ਡੱਲੇਵਾਲ ਸਾਹਿਬ ਦਾ। ਤੇ ਮੇਰੇ ਨਾਲ ਹਰਿਆਣੇ ਦੇ ਚੌਧਰੀ ਸਾਹਿਬ ਨੇ। ਚੌਧਰੀ ਸਾਹਿਬ, ਨਮਸਕਾਰ।
नमस्कार जी।
क्या कहना चाहते हो, जो दूसरी आज जथेबंदी प्रधान जी का पता लेने के लिए आ रहे हैं?
सबसे पहले तो हम हमारी ओर से, हमारे संगठन की ओर से आपके चैनल के और तमाम दर्शकों को हम धन्यवाद देना चाहेंगे। आज इस मौके पे जहाँ तक आपने सवाल किया कहने का, आज 18वें दिन के अंदर हमारे सरदार जगजीत सिंह डल्लेवाल का जो आमरण अनशन है वो पहुँच गया है और आज पूरा देश का किसान इस मोर्चे की ओर टकटकी लगा करके बैठे है, देखने लग रहा है कि क्या होगा। आज इस मौके के ऊपर हम विशेष तौर पर सरकार से आग्रह करना चाहेंगे कि आप जल्दी से जल्दी इस मोर्चे के नेताओं के साथ चर्चा करके आज देश के किसान की जो समस्या है उसको निदान करने का काम करें। और दूसरी बात से हम कहना चाहेंगे कि आज संयुक्त मोर्चा और संयुक्त मोर्चा गैर राजनीतिक, दोनों संगठनों के नेताओं से और कार्यकर्ताओं से विशेष तौर पर हम आह्वान करना चाहेंगे कि आज मौका किंतु और परंतु का नहीं है, बल्कि आज इस मोर्चे पर आकर के अपनी एकता का प्रदर्शन करते हुए आज ये लड़ाई लड़ने और जीतने का सवाल है।
हाँ जी। ठीक है जी। और जितने भी आज संगठन आएंगे, सबको welcome कहोगे?
हम कहना चाहते हैं कि आज देर आए दुरुस्त आए। कोई भी हमारा किसान संगठन और कोई कार्यकर्ता नेता जो हमारे इस मोर्चे पर पहुंचता है, उसका हम दिल की गहराइयों से दिल खोल के स्वागत भी करते हैं और धन्यवाद भी करते हैं और उम्मीद करते हैं कि आने वाले समय में हमारे इन तमाम मतभेदों को भूल करके देश के किसान संगठन और नेता एक मंच पर आने का काम करेंगे। और मैं आशा और उम्मीद करता हूं कि आने वाले दिनों में बहुत ही जल्दी हम इस लड़ाई को जीतने जा रहे हैं।
ਐਮਐਸਪੀ ਦਾ ਜਿਹੜਾ ਸਵਾਲ ਹੈ ਬਹੁਤ ਵੱਡਾ ਵਾ। ਸਾਰੀਆਂ ਸਟੇਟਾਂ ਹਿੰਦੁਸਤਾਨ ਦੀਆਂ ਇਕੱਠੀਆਂ ਹੋ ਕੇ ਤੇ ਫਿਰ ਸੈਂਟਰ ਨੂੰ ਘੇਰਾ ਪਾਉਣ, ਫਿਰ ਜਾ ਕੇ ਕਿਤੇ ਐਮਐਸਪੀ ਤੇ ਇਹ ਕਾਨੂੰਨ, ਗਰੰਟੀ ਕਾਨੂੰਨ ਬਣੇ। ਐਰਕੀ ਝੋਨਾ ਪੰਜਾਬ ਹਰਿਆਣੇ 'ਚ ਵੀ ਰੁਲਿਆ ਵਾ, 200-200, 250-250 ਰੁਪਇਆ, 300-300 ਰੁਪਇਆ ਮੰਦਾ ਐਮਐਸਪੀ ਤੋਂ ਥੱਲੇ ਵਿਕਿਆ ਝੋਨਾ ਕਿਸਾਨਾਂ ਦਾ 10-10, 15-15 ਦਿਨ। ਜਿਹੜਾ 17 ਮੋਚਰ ਵਾਲਾ ਸੀ, ਉਹਨੂੰ ਵੀ ਚੰਗੀ ਤਰ੍ਹਾਂ ਇਹਨਾਂ ਨੇ ਨਹੀਂ ਕੀਤਾ, ਲਿਆ ਗਿਆ। ਤੇ ਅੱਜ ਸਾਰੇ ਪਹੁੰਚ ਰਹੇ ਨੇ ਸੰਯੁਕਤ ਕਿਸਾਨ ਮੋਰਚਾ, ਅਸੀਂ ਸਵਾਗਤ ਕਰਦੇ ਹਾਂ ਖਨੌਰੀ ਬਾਰਡਰ ਤੇ। ਤੇ ਅੱਜ ਉਗਰਾਹਾਂ ਸਾਹਿਬ ਦੀ ਇੱਕ ਨਿੱਜੀ ਚੈਨਲ ਤੇ ਚੱਲ ਰਹੀ ਸੀ ਇੰਟਰਵਿਊ, ਆਂਹਦੇ ਸੀ ਵੀ ਐਮਐਸਪੀ ਜਿਹੜਾ ਗਰੰਟੀ ਕਾਨੂੰਨ ਹੈ, ਕੋਈ ਖਾਲਾ ਜੀ ਦਾ ਵਾੜਾ ਥੋੜ੍ਹਾ ਵਾ। ਮੈਂ ਉਗਰਾਹਾਂ ਸਾਹਿਬ ਤੁਹਾਨੂੰ ਦੱਸਣਾ ਚਾਹੁੰਦਾ ਵਾਂ, ਖਾਲਾ ਜੀ ਦਾ ਵਾੜਾ ਹੈਗਾ ਵਾ। ਜੇ ਤੁਸੀਂ ਸਾਰੇ ਸਿਰ ਜੋੜ ਕੇ ਤੁਰ ਪਓ ਨਾ, ਸਾਰੀਆਂ ਹਿੰਦੁਸਤਾਨ ਦੀਆਂ ਸਟੇਟਾਂ, ਤੇ ਕਿੱਡੀ ਗੱਲ ਵਾ। ਜੇ ਤਿੰਨ ਕਾਨੂੰਨ ਮਾਫ ਹੋ ਸਕਦੇ ਆ ਤੇ ਇਹ ਨਹੀਂ ਹੋ ਸਕਦਾ? ਇਹਨੂੰ 10 ਮਹੀਨੇ ਹੋ ਗਏ ਇਸ ਅੰਦੋਲਨ ਚੱਲਦੇ ਨੂੰ। ਜੇ ਤੁਸੀਂ ਸਪੋਰਟ ਨਹੀਂ ਕਰ ਸਕਦੇ ਤੇ ਇਹੋ ਜਿਹੀਆਂ ਗੱਲਾਂ ਨਾ ਕਰੋ। 35 ਕਿਸਾਨ ਇੱਥੇ ਸ਼ਹੀਦ ਹੋ ਚੁੱਕੇ ਨੇ, 433 ਜ਼ਖਮੀ ਹੋ ਗਏ ਨੇ, ਛੇ ਨੌਜਵਾਨਾਂ ਦੀਆਂ ਅੱਖਾਂ ਚਲੇ ਗਈਆਂ ਨੇ, ਤੇ ਤੁਸੀਂ ਇਹ ਗੱਲ ਕਹਿ ਰਹੇ ਹੋ, ਉਹਦਾ ਨਾਂ ਕੀ ਹੈ, ਇੱਥੇ ਇਹ ਖਾਲਾ ਜੀ ਦਾ ਵਾੜਾ ਕਿਉਂ ਨਾ ਬਣੂਗਾ? ਤੁਸੀਂ ਸਾਰੇ ਸਿਰ ਜੋੜ ਕੇ, ਜੇ ਤੁਸੀਂ ਮੋਰਚੇ ਤੋਂ ਬਾਹਰ ਹੋ ਤੇ ਘੱਟ ਤੋਂ ਘੱਟ ਇਸ ਚੀਜ਼ ਦਾ ਤੇ ਹੌਸਲਾ ਅਫਜ਼ਾਈ ਕਰੋ, ਜਿਹੜੇ ਇੱਥੇ ਸ਼ਹੀਦ ਹੋ ਰਹੇ ਨੇ, 10 ਮਹੀਨੇ ਤੋਂ ਬੈਠੇ ਨੇ। ਉਗਰਾਹਾਂ ਸਾਹਿਬ, ਬੇਨਤੀ ਕਰਦਾ, ਇਹ ਸਾਰੇ ਇਕੱਠੇ ਹੋ ਕੇ ਇਸ ਲੜਾਈ ਨੂੰ ਲੜੋ। ਧੰਨਵਾਦ ਜੀ।